ਤੁਹਾਡਾ ਪਿੰਡ ਜਿਹੜਾ ਜ਼ਿਲ੍ਹਾ ਸੰਗਰੂਰ ਦਾ ਬੀਰ ਕਲਾਂ।
ਹਾਂਜੀ, ਹਾਂਜੀ, ਹਾਂਜੀ।
ਪਰ ਜਲਾਲ ਦੇ ਵਿੱਚ ਜਿਹੜਾ ਪੱਕੇ ਤੌਰ ਤੇ ਤੁਸੀਂ ਰਹਿ ਰਹੇ ਹੋ ਤੇ ਤੁਹਾਡੇ ਨਾਂ ਦੇ ਨਾਲ ਵੀ ਜਿਹੜਾ ਅਜ਼ਮੇਰ ਜਲਾਲ ਹੀ ਪੈਂਦਾ ਹੈ। ਤੇ ਇਹ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਸਬੱਬ ਬਣਿਆ ਤੁਹਾਡਾ ਇਸ ਪਿੰਡ ਦੇ ਵਿੱਚ ਰਹਿਣ ਦਾ?
ਮੇਰਾ ਜੀ ਸਬੱਬ ਇਹ ਬਣਿਆ ਵੀ ਮੈਂ ਨਿੱਕਾ ਹੁੰਦਾ ਸੀਗਾ ਜੀ। ਤੇ ਜਿਹੜਾ ਛੋਟਾ ਬ੍ਰਦਰ ਆ, ਉਹ ਵੀ ਥੋੜ੍ਹਾ ਛੋਟਾ ਸੀਗਾ ਮੈਥੋਂ। ਤੇ ਮੈਂ 3-4 ਸਾਲ ਦਾ ਸੀਗਾ, ਮੈਨੂੰ ਬੋਲਣਾ ਨਹੀਂ ਆਉਂਦਾ ਸੀਗਾ। ਜੀ। ਤੇ ਮੰਮੀ ਮੈਨੂੰ ਇੱਥੇ ਨਾਨਕੀ ਛੱਡ ਗਈ ਸੀ। ਤੇ ਆਪਣੇ ਜਿਹੜੇ ਸੰਤ ਆ ਕਰਨੈਲ ਦਾਸ ਜੀ, ਹਾਂਜੀ, ਉਹਨਾਂ ਦੇ ਅਸੀਂ ਬਹੁਤ ਜ਼ਿਆਦਾ ਜਾਂਦੇ ਹਾਂ, ਅੱਜ ਵੀ ਜਾਂਦੇ ਹਾਂ, ਪਹਿਲਾਂ ਵੀ ਬਹੁਤ ਜ਼ਿਆਦਾ ਜਾਂਦੇ ਸੀ। ਤੇ ਉੱਥੇ ਨਾਨਾ ਨਾਨੀ ਲੈ ਕੇ ਜਾਂਦੇ ਹੁੰਦੇ ਸੀ ਮੈਨੂੰ, ਵੀ ਇਹ ਬੋਲਦਾ ਨਹੀਂ, ਇੱਕ ਊਂ ਸੀਗਾ ਵੀ ਸਰੀਰ ਦਾ ਮਾੜਾ ਸੀਗਾ। ਜੀ। ਤੇ ਉਹ ਤੋਂ ਬਾਅਦ ਵੀ ਸੰਤਾਂ ਦੇ ਕੋਲੇ ਜਦੋਂ ਬਾਬਿਆਂ ਕੋਲੇ ਗੱਲ ਕਰੀ ਤੇ ਉਹ ਕਹਿੰਦੇ ਵੀ ਲੱਗ ਜਾਊ ਕੋਈ ਨਹੀਂ ਬੋਲਣ, ਕੋਈ ਚੱਕਰ ਨਹੀਂ ਗਾ। ਜੀ। ਵੀ ਬਹੁਤ ਕਰਨੀ ਵਾਲੇ ਸੰਤ ਆ ਆਪਣੇ। ਜੀ। ਤੇ ਉਹ ਕਹਿੰਦੇ ਕੋਈ ਨਹੀਂ ਲੱਗ ਜਾਊ ਬੋਲਣ। ਤੇ ਜਦੋਂ ਇੱਥੇ ਖੇਡਦਾ ਖੇਡਦਾ ਤੇ ਮੈਂ ਕਹੀ ਲਈ ਫਿਰਦਾ ਸੀਗਾ, ਕਹੀ ਮੇਰੇ ਪੈਰ ਤੇ ਵੱਜੀ, ਗੁਆਂਢੀਆਂ ਦੇ ਘਰੇ ਖੇਡਦੇ ਸੀ। ਤੇ ਘਰੇ ਪੁੱਛਿਆ ਵੀ ਕਿਵੇਂ, ਆਹ ਕਹੀ ਕਿਹਨੇ ਮਾਰੀ? ਤੇ ਮੇਰੇ ਮੂੰਹ ਚੋਂ ਨਿਕਲਿਆ, ਮਾਮੇ ਨੇ ਮਾਰੀ। ਜੀ। ਤੇ ਉਦੋਂ ਬਾਅਦ ਕੰਮ ਚੱਲ ਪਿਆ, ਬਸ ਹੋ ਗਿਆ ਸ਼ੁਰੂ।
ਪਹਿਲਾਂ ਤੁਸੀਂ ਬੋਲਦੇ ਨਹੀਂ ਸੀ?
ਨਹੀਂ, ਪਹਿਲਾਂ ਬੋਲਦੇ ਨਹੀਂ ਸੀ।
ਵਾਹ ਜੀ ਵਾਹ। ਤੇ ਪਹਿਲੀ ਵਾਰੀ ਤੇ ਬੋਲੇ ਤੇ ਫਿਰ ਬੋਲਿਆ ਵੀ ਮਾਮਾ ਜੀ।
ਘਰਦਿਆਂ ਨੂੰ ਕਹੀ ਦਾ ਤਾਂ ਕੋਈ ਡਿੱਕਾ ਹੀ ਨਹੀਂ ਹੋਇਆ, ਜਦੋਂ ਬੋਲ ਪਿਆ ਤੇ ਬੋਲਣ ਦਾ ਬਾਹਲਾ ਚਾਅ।
ਬਸ ਉਹ ਤਾਂ ਭੁੱਲ
ਕਹੀ ਦਾ ਭੁੱਲ ਗਏ ਵੀ ਵੱਜੀ ਤਾਂ ਵੱਜੀ, ਰਹਿਣ ਦਿਓ ਫਿਰ।
ਜੀ, ਜੀ।
ਹਾਂਜੀ, ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇੱਥੇ ਹੀ ਰਹੇ ਹੋ ਪੱਕੇ ਤੁਸੀਂ?
ਹਾਂਜੀ, ਮੈਂ ਇੱਥੇ ਹੀ ਰਿਹਾ ਤੇ ਇੱਥੇ ਹੀ ਮੇਰਾ ਜਨਮ ਹੋਇਆ, ਇੱਥੇ ਹੀ ਸਾਰਾ ਕੁਝ ਬਚਪਨ ਤੋਂ। ਹੁਣ ਮੈਂ ਪਿੰਡ ਥੋੜ੍ਹੀ ਵਾਰ ਕੀ ਕਹਿਣਾ, 2-4 ਸਾਲਾਂ ਬਾਅਦ ਕਿਤੇ ਜਾਇਆ ਵਾਂ। ਜੀ। ਇਹੀ ਮੇਰਾ ਪਿੰਡ ਆ, ਇੱਥੇ ਹੀ ਜਨਮ ਹੋਇਆ, ਸਾਰਾ ਕੁਝ ਇੱਥੇ ਹੀ ਖੇਡਿਆ। ਜੀ। ਇੱਥੇ ਹੀ ਸਾਰਾ ਕੁਝ ਇੱਥੇ ਹੀ ਆ।
ਜੀ। ਅੱਛਾ ਬਾਈ, ਫਿਰ ਪੜ੍ਹਾਈ ਕਿੱਥੋਂ ਤੱਕ ਕੀਤੀ ਤੁਸੀਂ?
ਪੜ੍ਹਾਈ ਮੈਂ ਪਲੱਸ 2 ਤੱਕ ਕੀਤੀ।
ਜਲਾਲ।
ਗਾਂਹ ਕੀਤੀ ਤਾਂ ਲੱਗਿਆ ਤਾਂ ਸੀ, ਪਰ ਆਪਾਂ ਮੋਗੇ ਹੀ ਪੜ੍ਹਦਾ ਰਿਹਾ, ਪਰ ਪਾਸ ਪਲੱਸ 2 ਹੀ ਆ। ਤੇ ਪਰ ਗਾਂਹ ਪੜ੍ਹਾਈ ਤੁਹਾਨੂੰ ਪਤਾ ਖੇਡਣ ਵਾਲਾ ਜ਼ਿਆਦਾ ਧਿਆਨ ਸੀਗਾ ਤੇ ਪੜ੍ਹਨਾ ਪੁੜ੍ਹਨਾ ਘੱਟ ਹੀ ਆਉਂਦਾ ਸੀਗਾ।
ਜੀ। ਅੱਛਾ ਬਾਈ, ਕਿੰਨੇ ਸਾਲ ਕਬੱਡੀ ਖੇਡੀ ਹੈ ਤੁਸੀਂ? ਕਦੋਂ ਤੋਂ ਕਦੋਂ ਤੱਕ ਗੱਲ ਕਰੀਏ?
ਕਬੱਡੀ ਜੀ ਮੈਂ ਖੇਡਿਆ, ਜਾਣੀ ਕਿ ਚੌਥੀ ਕਲਾਸ 'ਚ ਮੈਂ ਪੰਜਾਬ ਖੇਡਿਆ ਸੀ, ਨੈਸ਼ਨਲ ਸਟਾਈਲ।
ਵਾਹ ਜੀ ਵਾਹ।
ਉਦੋਂ ਮੈਂ ਸੀਗਾ 9-10 ਕੁ ਸਾਲ ਦਾ ਸੀਗਾ। ਤੇ ਉਦੋਂ ਬਾਅਦ ਚੱਲੋ ਸੋ ਚੱਲ ਹੀ ਆ, ਮੈਨੂੰ ਲੱਗਦਾ ਵੀ ਉਹ ਸੰਨ ਤਾਂ ਮੈਨੂੰ ਹੁਣ ਯਾਦ ਨਹੀਂ ਵੀ ਕਿਹੜੇ ਸੰਨ 'ਚ ਮੈਂ ਖੇਡ ਕੇ ਆਇਆ, ਸਰਟੀਫਿਕੇਟਾਂ ਦੇ ਤਾਂ ਸ਼ਾਇਦ ਹੋਊਗਾ ਜਿਹੜੇ ਮੈਨੂੰ ਸਕੂਲ ਦੇ ਮਿਲੇ ਆ। ਹਾਂਜੀ। ਤੇ ਉਦੋਂ ਬਾਅਦ 'ਚ ਮੈਂ 13 ਕੁ 'ਚ ਛੱਡੀ ਆ ਜਾਣੀ ਕਿ ਆ ਕੇ ਕਬੱਡੀ। ਜੀ। ਹਾਂਜੀ, ਹਾਂਜੀ।
ਛੱਡਣ ਦਾ ਕੀ ਕਾਰਨ ਬਣਿਆ ਜੀ?
ਛੱਡਣ ਦਾ ਪਹਿਲਾਂ ਮੇਰੇ 8 ਦੇ ਵਿੱਚ ਗੋਡੇ ਤੇ ਸੱਟ ਵੱਜ ਗਈ ਜ਼ਿਆਦਾ, ਲਿਗਾਮੈਂਟ ਟੁੱਟ ਗਿਆ ਸੀ। ਜੀ। ਤੇ ਉਹਦਾ ਕਰਕੇ ਮੁੜ ਕੇ ਆਪਰੇਸ਼ਨ ਵੀ ਕਰਵਾਇਆ ਤੇ ਟ੍ਰੀਟਮੈਂਟ ਕਾਫੀ ਕਰਵਾਇਆ, ਪਰ ਲਾਸਟ ਤੇ ਆ ਕੇ ਜਾਣੀ ਕਿ ਗੋਡਾ ਜਵਾਬ ਹੀ ਦੇ ਗਿਆ ਖੇਡਣ ਤੋਂ। ਜੀ। ਤੇ ਜ਼ਿਆਦਾ ਦਰਦ ਕਰਨ ਲੱਗ ਗਿਆ ਤੇ ਫਿਰ ਜਮੀ ਸੰਨਿਆਸ ਲੈ ਲਿਆ। ਹਾਂਜੀ, ਹਾਂਜੀ।
ਜੀ। ਅੱਛਾ ਬਾਈ ਜੀ, ਫਿਰ ਚੱਲਦੇ ਹਾਂ ਫਿਰ ਆਪਾਂ ਉਸੇ ਚੌਥੀ ਕਲਾਸ ਦੇ ਵਿੱਚ ਹੀ।
ਹਾਂਜੀ, ਹਾਂਜੀ।
ਤੇ ਜੋ ਤੁਸੀਂ ਪੰਜਾਬ ਖੇਡ ਕੇ ਆਏ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਅੱਗੇ ਅੱਗੇ ਕਬੱਡੀ ਦਾ ਸਫ਼ਰ ਜਿਹੜਾ ਕਿਸ ਤਰ੍ਹਾਂ ਚੱਲਦਾ ਰਿਹਾ?
ਇਹ ਜੀ ਅੱਗੇ ਉਹ ਜਾਣੀ ਕਿ ਪ੍ਰਾਇਮਰੀ ਦੇ ਵਿੱਚ ਅੱਡੋ ਅੱਡ ਸਟੈਪ ਬਾਈ ਸਟੈਪ ਆਪਾਂ ਨੂੰ ਵਧੀਆ ਕੋਚ, ਵਧੀਆ ਡਾਈਟ ਮਿਲਦੀ ਰਹੀ। ਤੇ ਮੇਰਾ ਜਿਹੜਾ ਪ੍ਰਾਇਮਰੀ ਸਕੂਲ ਦੇ ਵਿੱਚ ਸੀਗੇ ਅਮਰਜੀਤ ਭਗਤ ਆ ਭਾਈ, ਜਿਨ੍ਹਾਂ ਨੇ ਮੈਨੂੰ ਖੇਡਣ ਲਾਇਆ। ਜੀ। ਉਦੋਂ ਬਾਅਦ ਹਰਭਜਨ ਡੀਪੀ ਆਪਣੇ ਸਕੂਲ 'ਚ ਸੀ ਸਰਦੂਲਗੜ੍ਹ ਤੋਂ, ਸਕੂਲ ਦੇ ਵਿੱਚ। ਤੇ ਉਦੋਂ ਬਾਅਦ ਪਲੱਸ 2 ਦੇ ਵਿੱਚ ਜਾ ਵੜਿਆ ਪੱਤੋ ਹੀਰਾ ਸਿੰਘ, ਸਾਧੂ ਸਿੰਘ ਬਰਾੜ, ਉਹਨਾਂ ਕੋਲੇ ਜਾ ਵੜਿਆ।
ਜੀ।
ਤੇ ਉੱਥੇ ਮੈਂ ਖੇਡਿਆ ਵੀ, ਪੜ੍ਹਿਆ, ਉਹਨਾਂ ਨੇ ਮੈਨੂੰ ਕੋਲੇ ਵੀ ਰੱਖਿਆ, ਮਿਹਨਤ ਬਹੁਤ ਜ਼ਿਆਦਾ ਕਰਵਾਈ।
ਜੀ।
ਤੇ ਪਲੱਸ 2 ਤੋਂ ਬਾਅਦ ਫਿਰ ਮੈਂ ਜਾ ਵੜਿਆ ਗੁਰੂ ਨਾਨਕ ਕਾਲਜ, ਤੇ ਉੱਥੇ ਕੋਚ ਸਾਹਿਬ ਦਾ ਹੁਣ ਨਾਮ ਮੈਂ ਭੁੱਲ ਗਿਆ, ਗਰੇਵਾਲ ਸਾਹਿਬ ਉਹਨਾਂ ਕੋਲੇ।
ਜੀ।
ਉਦੋਂ ਬਾਅਦ ਜਦੋਂ ਅਕੈਡਮੀਆਂ ਦਾ ਦੌਰ 'ਚ ਜਾ ਵੜਿਆ ਮੈਂ, ਵਧੀਆ ਹੋ ਗਿਆ। ਉਦੋਂ ਬਾਅਦ ਸਰਦਾਰ ਸੁਖਚੈਨ ਸਿੰਘ ਚੈਨਾ, ਉਹਨਾਂ ਦੀ ਅਕੈਡਮੀ 'ਚ ਮੈਂ ਖੇਡਿਆ, ਜਾਣੀ ਕਿ ਘੱਟੋ ਘੱਟ 15 ਸਾਲ ਵਾਂਗੂ ਉਹਨਾਂ ਦੀ ਅਕੈਡਮੀ ਦੇ ਵਿੱਚ ਖੇਡਿਆ।
ਵਾਹ ਜੀ ਵਾਹ।
ਹਾਂਜੀ।
ਤੇ ਪਿੰਡ ਓਪਨ ਦੇ ਮੈਚਾਂ ਦੀ ਗੱਲ ਕਰੀਏ ਫਿਰ, ਉਹ ਤੁਸੀਂ ਕਿਹੜੀਆਂ-ਕਿਹੜੀਆਂ ਟੀਮਾਂ ਦੇ ਵਿੱਚ ਕਿਹੜੇ-ਕਿਹੜੇ ਖਿਡਾਰੀਆਂ ਨਾਲ ਖੇਡੇ ਹੋ?
ਜ਼ਿਆਦਾ ਤਾਂ ਜੀ ਮੈਂ ਆਪਣੇ ਪਿੰਡ 'ਚ ਹੀ ਖੇਡਿਆ, ਜਾਣੀ ਕਿ ਉਦੋਂ ਦੌਰ ਪਿੰਡ ਦਾ ਹੀ ਸੀ, ਪਿੰਡ ਬਾਹਰ ਜ਼ਿਆਦਾ ਹੁੰਦੀ ਸੀ ਕਬੱਡੀ।
ਜੀ।
ਤੇ ਉਦੋਂ ਹੈ ਨਹੀਂ ਸੀਗਾ ਵੀ ਕਿਸੇ 'ਚ ਖੇਡਣਾ। ਤੇ ਜਾਂ ਤਾਂ ਮੇਰੇ ਨਾਲ ਰੌਂਤੇ ਵਾਲਾ ਫੌਜੀ ਖੇਡਦਾ ਹੁੰਦਾ ਸੀ, ਤੇ ਜਾਂ ਚੂੜ ਚੱਕ ਵਾਲਾ ਪੱਪੂ ਖੇਡਦਾ ਹੁੰਦਾ ਸੀ, ਜਾਂ ਗੁੱਕ ਸ਼ੇਰਪੁਰੇ ਵਾਲਾ ਖੇਡਦਾ ਹੁੰਦਾ ਸੀ।
ਜੀ।
ਇਹ ਮੈਂ ਆਪਣੇ ਪਿੰਡ 'ਚ ਖਿਡਾਉਂਦਾ ਹੁੰਦਾ, ਜਾਂ ਮੈਂ ਥੋੜ੍ਹੇ ਜਿਹੇ ਸ਼ੇਰਪੁਰੇ ਦੇ ਵਿੱਚ ਵੀ ਮੈਚ ਖੇਡਿਆ।
ਜੀ।
ਤੇ ਜਾਂ ਕਿਤੇ ਨਾ ਕਿਤੇ ਚੂੜ ਚੱਕ 'ਚ ਵੀ ਅਸੀਂ ਟੀਮ ਬਣਾ ਲੈਂਦੇ ਸੀ, ਜਾਂ ਬੋਪਾਰਾਮ ਵਾਲਾ ਸੀਰਾ, ਉਹਨਾਂ 'ਚ ਵੀ ਕਿਤੇ ਖੇਡਣ ਦਾ ਮੌਕਾ ਮਿਲਿਆ।
ਜੀ।
ਯਾਨੀ ਕਿ ਥੋੜ੍ਹੇ ਮੈਚ ਹੀ ਖੇਡਿਆ, ਕੋਈ ਜ਼ਿਆਦਾ ਨਹੀਂ, ਜ਼ਿਆਦਾ ਮੈਂ ਪਿੰਡ ਦੇ ਵਿੱਚ ਹੀ ਮੈਚ ਖੇਡਿਆ।
ਜੀ। ਪਿੰਡ ਦੇ ਕਿਹੜੇ ਖਿਡਾਰੀ ਤੁਹਾਡੇ?
ਪਿੰਡ ਦੇ ਗੁਰਪ੍ਰੀਤ ਸੀਗਾ ਮੇਰੇ ਨਾਲ ਰੇਡਰ ਆਪਣਾ।
ਹਾਂਜੀ।
ਤੇ ਸਿਕੰਦਰ ਜਲਾਲ ਮਗਰੋਂ ਵਧੀਆ ਹੋ ਗਿਆ ਸੀ, ਬੱਬੂ ਜਲਾਲ ਵੀ ਵਧੀਆ ਹੋ ਗਿਆ ਸੀ, ਗੁਰਮਨ ਵਧੀਆ ਹੋ ਗਿਆ ਸੀਗਾ।
ਜੀ। ਹਾਂਜੀ।
ਰੇਡਰ ਸਾਡੇ ਕਾਫੀ, ਰਾਜਾ ਵਧੀਆ ਰੇਡਰ ਸੀ, ਸਣੀ 8-9 ਰੇਡਰ ਹੋ ਗਏ ਸੀ ਅਸੀਂ ਪਿੰਡ ਦੇ। ਪਹਿਲਾਂ ਮੈਂ ਇਕੱਲਾ ਹੀ ਸੀਗਾ, ਮੇਰੇ ਨਾਲ ਗੁਰਪ੍ਰੀਤ ਸੀਗਾ।
ਹਾਂਜੀ।
ਤੇ ਜਾਫੀ ਸੀਗਾ ਅਮਨਾ, ਸਵਰਗਵਾਸੀ, ਆਪਣੇ ਕੋਲੇ ਨਹੀਂ ਰਿਹਾ ਉਹ। ਤੇ ਜੁਗਾ, ਜੀਵਨ, ਤੇ ਹੋਰ ਵੀ ਜਿਹੜੇ ਹੁਣ ਯਾਦ ਨਹੀਂ ਗੇ, ਬੱਬੂ ਬਾਹਰ ਆ, ਉਹ ਵੀ ਕੈਨੇਡਾ ਸੈੱਟ ਆ।
ਹਾਂਜੀ ਹਾਂਜੀ।
ਤੇ ਉਹ ਕਾਫੀ ਮੁੰਡੇ, ਵਧੀਆ ਟੀਮ ਸੀਗੀ ਆਪਣੇ ਪਿੰਡ ਦੀ।
ਜੀ। ਤੇ ਓਪਨ ਦੇ ਮੈਚ ਤੁਹਾਡੇ ਕਿਹੜੀਆਂ-ਕਿਹੜੀਆਂ ਟੀਮਾਂ ਦੇ ਨਾਲ ਜਿਹੜੀ ਟੱਕਰ ਸੀ ਜ਼ਿਆਦਾ ਜ਼ਿਆਦਾ ਫਸਦੀ ਸੀ?
ਜ਼ਿਆਦਾ ਉਦੋਂ ਆਪਣੇ ਵੇਲੇ ਹੀ ਜੈਤੋ ਦੀ ਟੀਮ ਵਧੀਆ ਸੀ।
ਜੀ।
ਤੇ ਜਦੋਂ ਪਹਿਲਾਂ ਮੀਤਾ ਖੇਡਦਾ ਸੀਗਾ, ਉਦੋਂ ਸਾਡੀ ਤਾਂ ਟੀਮ ਹਾਲੇ ਠੀਕ ਸੀ, ਇਹਨਾਂ ਦੀ ਟੀਮ ਜ਼ਿਆਦਾ ਵਧੀਆ, ਭਾਈ ਰੂਪਾ ਵਧੀਆ ਸੀ, ਕੋਟ ਕਰੋੜ ਵਧੀਆ ਸੀ, ਤੇ ਮੋਠੇ ਵਰਗੇ ਵਧੀਆ ਸੀ, ਮੋਠਾ ਤੇ ਘੁਮਿਆਰੇ ਵਾਲਾ, ਹਾਂਜੀ।
ਜੀ। ਘੁਮਿਆਰੇ। ਹਾਂਜੀ।
ਤੇ ਸ਼ੇਰਪੁਰ ਵਧੀਆ ਸੀ, ਜੰਡੀ ਦੀ ਟੀਮ ਵਧੀਆ ਸੀ।
ਜੀ।
ਤੇ ਕਾਫੀ ਟੀਮਾਂ ਇਹ ਜਾਣੀ ਕਿ ਜ਼ਿਆਦਾ ਨਾਮਵਰ ਸੀਗੇ, ਜਿਨ੍ਹਾਂ ਨਾਲ ਜ਼ਿਆਦਾ ਮੈਚ ਅੜਦੇ ਸੀਗੇ।
ਜੀ।
ਹਾਂਜੀ ਹਾਂਜੀ।
ਅੱਛਾ ਬਾਈ, ਫਿਰ ਓਪਨ ਤੋਂ ਬਾਅਦ ਤੁਸੀਂ ਚੈਨਾ ਸਿੱਧਵਾਂ ਜੀ ਦੀ ਕਲੱਬ ਦੇ ਵਾਸਤੇ, ਹਰਜੀਤ ਤਲਵਾਰ ਕਲੱਬ ਜਗਰਾਉਂ ਦੇ ਲਈ ਕਿੰਨੇ ਸਾਲ ਖੇਡੇ?
ਹਾਂਜੀ, ਮੈਂ 98 ਤੋਂ ਲੱਗ ਗਿਆ ਖੇਡਣ।
ਜੀ।
ਤੇ 13 ਤੱਕ ਮੈਂ ਉੱਥੇ ਹੀ ਖੇਡਿਆ ਜੀ।
ਜੀ।
ਹਾਂ, 13 ਤੱਕ, ਹਾਂਜੀ ਹਾਂਜੀ ਹਾਂਜੀ।
ਇਸ ਤੋਂ ਇਲਾਵਾ ਫਿਰ ਹੋਰ ਕਲੱਬ ਦੇ ਵਿੱਚ ਵੀ ਖੇਡੇ ਇਸ 'ਚ?
ਹੋਰ 'ਚ ਇੱਕ ਸਾਲ ਸਾਡਾ ਐਗਰੀਮੈਂਟ ਹੋਇਆ ਸੀਗਾ, ਪਰਸਰਾਮਪੁਰ ਦੇ ਵਿੱਚ ਧਨੋਇਆਂ ਦੀ ਟੀਮ ਸੀ।
ਜੀ।
ਉਹਨਾਂ 'ਚ ਖੇਡਿਆ ਇੱਕ ਸਾਲ, ਤੇ ਸਾਲ ਕੁ ਮੈਨੂੰ ਲੱਗਦਾ ਪੱਤੋ ਹੀਰਾ ਸਿੰਘ 'ਚ ਵੀ ਖੇਡਿਆ।
ਜੀ।
ਤੇ ਬਾਕੀ ਸਾਰਾ ਟਾਈਮ ਜਗਰਾਉਂ ਦੇ ਵਿੱਚ ਹੀ ਖੇਡਿਆ ਜੀ।
ਜੀ। ਅੱਛਾ ਬਾਈ ਜੀ, ਫਿਰ ਬਾਹਰਲੇ ਮੁਲਕਾਂ ਦੀ ਸ਼ੁਰੂਆਤ ਹੈ ਜਿਹੜੀ ਤੁਹਾਡੀ, ਇਹ ਕਦੋਂ ਹੋਈ ਸੀ ਤੇ ਪਹਿਲੀ ਵਾਰੀ ਕਿਹੜੇ ਮੁਲਕ ਦੇ ਵਿੱਚ ਖੇਡੇ ਹੋ?
ਪਹਿਲੀ ਵਾਰ ਜੀ ਮੈਂ ਗਿਆ ਕੈਨੇਡਾ।
ਜੀ, ਕਿਹੜੇ ਕਲੱਬ 'ਚ ਖੇਡੇ?
2002 ਦੇ ਵਿੱਚ ਮੈਂ ਤੇ ਰੌਂਤੇ ਵਾਲਾ ਫੌਜੀ, ਗੁੱਕ ਸ਼ੇਰਪੁਰੇ ਵਾਲਾ।
ਜੀ।
ਤੇ ਸਾਨੂੰ ਸੱਦਿਆ ਸੀਗਾ ਬਿੱਲਾ ਭਿੰਡਰਾਂ ਵਾਲਾ ਤੇ ਸਵਰਨਾ ਰੱਜੀ ਵਾਲੇ ਵਾਲਾ, ਸਵਰਨਾ ਬਾਰੇ ਵਾਲੇ ਵਾਲਾ, ਮੋਟਾ ਜਿਹਨੂੰ ਬਿੰਦਰ ਵੀ ਕਹਿ ਦਿੰਦੇ ਆ, ਉਹ ਰੱਜੀ ਵਾਲੇ ਵਾਲਾ, ਪੱਪੀ ਰੱਜੀ ਵਾਲਾ, ਉਹਨਾਂ ਦੀ ਹਰਜੀਤ ਕਲੱਬ ਮੋਗਾ ਉੱਥੇ ਟੀਮ ਬਣਾਈ ਸੀ। ਉਹਨਾਂ ਨੇ ਸਾਨੂੰ ਸੱਦਿਆ ਸੀਗਾ। ਸਾਡਾ ਵਰਕ ਪਰਮਿਟ ਤੇ ਗਏ ਸੀ ਉਦੋਂ ਜੀ ਅਸੀਂ, ਸਾਡਾ ਵੀਜ਼ਾ ਨਹੀਂ ਲੱਗਿਆ ਸੀਗਾ ਉਦੋਂ ਵੀ। ਤੇ ਉਦੋਂ ਅਸੀਂ ਅੱਠ ਕੁ ਪਲੇਅਰ ਹੀ ਗਏ ਸੀ ਸਾਰੇ। ਹਾਂਜੀ। ਜਾਣੀ ਕਿ ਜਿਹੜੇ ਨਵੇਂ ਬੰਦੇ ਗਏ ਸੀ, ਪੁਰਾਣੇ ਤਾਂ ਜਾਂਦੇ ਸੀਗੇ ਜਿਨ੍ਹਾਂ ਕੋਲੇ ਵੀਜ਼ੇ ਸੀਗੇ, ਨਵਿਆਂ ਚੋਂ ਅਸੀਂ ਅੱਠ ਬੰਦੇ ਹੀ ਗਏ ਸੀਗੇ।
ਜੀ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਤਾਂ ਫਿਰ ਚੱਲੋ ਸੋ ਚੱਲ।
ਕਿੱਥੇ ਕਿੱਥੇ ਖੇਡੇ ਜੀ?
ਮੈਂ ਇੰਗਲੈਂਡ ਤੇ ਕੈਨੇਡਾ ਹੀ ਖੇਡਿਆ ਜੀ।
ਜੀ।
ਹਾਂਜੀ, ਹਾਂਜੀ, ਹਾਂਜੀ।
ਇੰਗਲੈਂਡ 'ਚ ਕਿੰਨੇ ਸਾਲ ਖੇਡੇ ਜੀ?
ਇੰਗਲੈਂਡ 'ਚ 3-4 ਸਾਲ ਇੰਗਲੈਂਡ 'ਚ ਖੇਡਿਆ, 5-6 ਸਾਲ ਮੈਂ ਕੈਨੇਡਾ ਖੇਡਿਆ ਤੇ ਚਲੋ ਸੋ ਚੱਲ ਹੀ ਰਿਹਾ। ਉਸ ਤੋਂ ਬਾਅਦ ਤਾਂ ਫਿਰ ਕੰਮ ਤੁਹਾਨੂੰ ਪਤਾ ਹੀ।
ਜੀ। ਹਾਂਜੀ। ਕਿਹੜੇ ਕਿਹੜੇ ਸੰਨ ਦੇ ਵਿੱਚ ਖੇਡੇ ਤੁਸੀਂ, ਇਹ ਵੀ ਦੱਸ ਸਕਦੇ ਹੋ ਜੀ? ਯਾਦ ਹੀ ਹੋਣਾ ਤੁਹਾਡੇ।
ਹਾਂਜੀ, 2002 ਤੋਂ ਲੈ ਕੇ ਤੇ 9 'ਚ ਨਹੀਂ ਖੇਡਿਆ ਮੈਂ ਤੇ ਸ਼ਾਇਦ 10 'ਚ ਨਹੀਂ ਖੇਡਿਆ। ਜੀ। 10 'ਚ ਮੇਰੇ, 9 ਤੇ 10 'ਚ ਮੇਰੇ ਸੱਟ ਲੱਗ ਗਈ ਸੀ ਢੂਹੀ ਤੇ, ਤੇ ਇੱਕ ਗੋਡੇ ਤੇ ਸੱਟ ਲੱਗੀ ਹੋਈ ਸੀ। ਜੀ। ਤੇ ਉਹ ਨਹੀਂ ਠੀਕ ਸੀ। ਆਹ 2 ਸਾਲ ਮੇਰੇ ਮਿਸ ਆ, ਬਾਕੀ ਸਾਲ ਤਾਂ ਸਾਰੇ ਜਾਂਦੇ ਹੀ ਰਹੇ ਆ। ਜੀ। ਹਾਂਜੀ, ਹਾਂਜੀ।
ਇੰਗਲੈਂਡ ਦੇ ਵਿੱਚ ਕਿਹੜੇ ਖਿਡਾਰੀ ਤੁਹਾਡੇ ਨਾਲ?
ਇੰਗਲੈਂਡ ਦੇ ਵਿੱਚ ਵੀ ਮੇਰੇ ਨਾਲ ਗੁੱਕ ਸ਼ੇਰਪੁਰੇ ਵਾਲਾ ਜੀ। ਤੇ ਸੰਦੀਪ ਜਿਹੜਾ ਆਪਣਾ ਸੁਰਖਪੁਰ ਵਾਲਾ, ਉਹ ਵੀ ਆਪਣੇ ਨਾਲ ਖੇਡਿਆ। ਹਾਂਜੀ। ਤੇ ਗੋਪੀ ਧੂਰਕੋਟ ਵਾਲਾ ਜੀ। ਤੇ ਸੋਨੀ ਕੌਂਕਿਆਂ ਵਾਲਾ ਮੁੰਡਾ ਜਿਹੜਾ ਆਸਟ੍ਰੇਲੀਆ ਅੱਜ ਕੱਲ੍ਹ ਰਹਿੰਦਾ। ਹਾਂਜੀ। ਤੇ ਹੋਰ ਹੁਣ ਜ਼ਿਆਦਾ ਯਾਦ ਜੇ ਨਹੀਂ ਕਿ ਵੀ ਕਿਹੜੇ ਕਿਹੜੇ ਸੀਗੇ ਉਦੋਂ। ਪੱਪੂ ਆਪਣੇ ਨਾਲ ਖੇਡਿਆ, ਪੱਪੂ ਵੀ ਨਾਲ ਖੇਡਿਆ।
ਚੂੜ ਚੱਕ ਜੀ।
ਹਾਂਜੀ, ਹਾਂਜੀ, ਹਾਂਜੀ।
ਜੀ, ਜੀ, ਜੀ। ਅੱਛਾ ਬਾਈ ਜੀ, ਇੱਕ ਤੁਹਾਡੇ ਨਾਂ ਰਿਕਾਰਡ ਬੋਲਦਾ 7 ਸੈਕਿੰਡ ਵਾਲਾ।
ਹਾਂਜੀ, ਹਾਂਜੀ।
ਤੇ ਇਹ ਕਿੱਥੇ ਟੂਰਨਾਮੈਂਟ ਹੋਇਆ ਸੀ ਤੇ ਕਿਸ ਤਰ੍ਹਾਂ ਦਾ ਸੀਗਾ ਉੱਥੇ ਤੇ ਕਿਹਨੂੰ ਤੁਸੀਂ ਟੱਚ ਲਾਇਆ ਸੀਗਾ ਜਿਹੜਾ ਇੰਨੀ ਜਲਦੀ ਵਾਪਸ ਆਏ ਸੀ?
ਵੀਰ ਜੀ, ਇਹ ਇੱਕ ਕਬੱਡੀ ਦਾ ਨਹੀਂ, ਚਲੋ ਹੁਣ ਕਹਿ ਦਿੰਦੇ ਆ, ਇਹ ਮੇਰਾ ਸਟਾਈਲ ਹੀ ਸੀਗਾ ਖੇਡਣ ਦਾ ਵੀ ਮੈਂ ਜਾਂ ਆਰ ਜਾਂ ਪਾਰ ਵਾਲਾ ਕੰਮ ਹੀ ਸੀਗਾ, 7 ਤੋਂ 10 ਸਕਿੰਟਾਂ ਦੇ ਵਿੱਚ ਹੀ ਮੁੜਿਆ ਆਉਂਦਾ ਸੀ। ਜੀ। ਇਹ ਤਾਂ ਕੈਨੇਡਾ ਦੇ ਵਿੱਚ ਵਰਲਡ ਕੱਪ 2004 ਦੇ ਵਿੱਚ ਕੋਈ ਨੋਟ ਕਰ ਰਿਹਾ ਸੀਗਾ, ਉਹ ਮੈਂ ਸਾਰਾ ਟੂਰਨਾਮੈਂਟ ਹੀ ਜਾਣੀ ਕਿ ਇੰਨੇ ਕੁ ਟਾਈਮ 'ਚ ਹੀ ਉਹ ਖੇਡਿਆ ਵੀ ਜਿਹੜਾ ਕੋਈ ਬੰਦਾ ਨੋਟ ਕਰਦਾ ਸੀ। ਜੀ। ਤੇ ਮੇਰਾ ਸਟਾਈਲ ਹੀ ਇਹ ਸੀਗਾ ਵੀ ਕਿਤੇ ਵੀ ਮੈਂ ਖੇਡਦਾ ਸੀ ਬਾਅਦ ਦੇ ਵਿੱਚ ਵੀ, ਵੀ ਮੈਨੂੰ ਨਹੀਂ ਲੱਗਦਾ ਮੇਰੇ ਕਿਤੇ 12-13 ਸਕਿੰਟ ਜਾਂ 15 ਹੋਏ ਹੋਣੇ ਜਾਂ ਮੇਰਾ ਕਿਤੇ ਟਾਈਮ ਹੋ ਗਿਆ। ਅੱਜ ਤਾਈਂ ਕਬੱਡੀ ਜਿੰਨੀ ਖੇਡ ਲਈ, ਮੇਰਾ ਟਾਈਮ ਨਹੀਂ ਹੋਇਆ ਹੋਣਾ ਜੀ। ਵੀ ਖੜ੍ਹੇ ਦਾ ਟਾਈਮ ਹੋਇਆ, ਕਈਆਂ ਦਾ ਨਹੀਂ ਰਾਹ 'ਚ ਟਾਈਮ ਹੋ ਜਾਂਦਾ ਹੁੰਦਾ, ਜਾਂ ਤਾਂ ਜੱਫਾ ਤੇ ਜਾਂ ਮੁੜਿਆ ਹੋਣਾ ਬਸ। ਤੇ ਉਹ ਨਹੀਂ ਸੀਗਾ ਵੀ ਜਾ ਕੇ ਖੜ੍ਹ ਗਿਆ, ਖੜ੍ਹੇ ਦਾ ਟਾਈਮ ਹੋ ਗਿਆ, ਇਹੋ ਜਿਹਾ ਨਹੀਂ ਕੋਈ ਦਿਨ ਮੈਂ।
ਬਈ ਜਾਣ ਸਾਰ ਸਿੱਧਾ ਟੱਚ ਕਰਦੇ ਸੀ?
ਹਾਂਜੀ, ਟੱਚ ਹੀ ਸੀਗਾ, ਜਾਂ ਉੱਧਰ ਜਾਂ ਉੱਧਰ ਹੀ।
ਜੀ, ਪੂਰੀ ਫੁਰਤੀ ਦੇ ਨਾਲ ਖੇਡਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਤੁਹਾਡਾ
ਤੇ ਕਈ ਵਾਰੀ ਐਂ ਵੀ ਹੁੰਦਾ ਵੀ ਚਾਰੇ ਜਾਫੀ ਅੱਡੋ ਅੱਡੀ ਹੋ ਜਾਂਦੇ ਸੀਗੇ, ਮਹਾਰਾਜ ਦੀ ਕਿਰਪਾ ਇੰਨੀ ਸੀਗੀ ਪਰਮਾਤਮਾ ਦੀ, ਤੇ ਚਾਰੇ ਜਾਫੀ ਵੀ ਚੈਨ ਛੱਡ ਦਿੰਦੇ ਸੀ, ਅੱਡੋ ਅੱਡੀ ਹੋ ਕੇ ਖੜ੍ਹ ਜਾਂਦੇ, ਜਿਹਨੂੰ ਮਰਜ਼ੀ ਹੱਥ ਲਾਇਓ। ਜੀ। ਹਾਂਜੀ, ਹਾਂਜੀ, ਹਾਂਜੀ। ਉਹਨਾਂ ਨੂੰ ਮੌਕਾ, ਜਾਣੀ ਕਿ ਜਦੋਂ ਅੰਗ ਪੈਰ ਠੀਕ ਸੀ, ਤੰਦਰੁਸਤੀ ਸੀਗੀ, ਤੇ ਕਿਤੇ ਮੌਕਾ ਨਹੀਂ ਦਿੱਤਾ ਸੀਗਾ ਵੀ ਉਹ ਸਿੱਟ ਕੱਢ ਜੇ ਜਾਂ ਉਹ ਆ, ਤੇ ਉਹਨਾਂ ਦੇ ਵੀ ਲੋਟ ਲੱਗ ਜਾਂਦਾ, ਉਹ ਵੀ ਕਰ ਲੈਂਦੇ ਸੀ ਕੰਮ ਆਪਦੇ।
ਪਰ ਤੁਹਾਡਾ ਜਿਹੜਾ ਕੰਮ ਇਹ ਸੀ, ਜਿਵੇਂ ਪੰਜਾਬੀ 'ਚ ਕਹਿੰਦੇ ਨੇ, ਸਿੱਧਾ ਹੱਕ 'ਚ ਵੱਜਣਾ ਜਾ ਕੇ, ਪਹਿਲਾਂ ਟੱਚ
ਹਾਂਜੀ, ਹਾਂਜੀ। ਉਹ ਐਂ ਨਹੀਂ ਸੀਗਾ ਵੀ ਇੱਕ ਕਬੱਡੀ ਦਾ ਆਪਣਾ ਰਿਕਾਰਡ ਆ ਕੋਈ, ਉਹ ਮੇਰਾ ਸਟਾਈਲ ਹੀ ਇੰਨਾ ਸੀਗਾ।
ਜੀ।